ਬੀ ਬੋੜਾ ਬੋੜਾ ਕਾਰਡ ਸਾਰੀ ਕੱਢ ਲਾ ਫੋੜੋ ਉਸ ਤੋਂ ਪਹਿਲਾਂ ਸਹੀ ਗੱਲ ਆਈ ਬੀ ਬੋੜਾ ਲੱਗ ਰਿਹਾ ਪਹਿਲੇ ਪੈਸੇ ਕਿੰਨੇ ਆ ਹਾਂ ਤੇ ਉਹ ਮੈਨੂੰ ਇੱਕ ਨੰਬਰ ਇੱਕ ਨੰਬਰ ਆ ਗਿਆ ਵੈਸੇ ਉਹ ਫੋਨ ਆਇਆ ਤੇ ਮੈਂ ਸਮਝ ਗਿਆ ਕਿਉਂਕਿ ਸਾਡੇ ਨਾਲ ਪਹਿਲਾਂ ਥੋੜੇ ਦਿਨ ਪਹਿਲਾਂ ਚੋਰੀ ਹੋਈ ਸੀ ਤੇ ਮੋਟਰਸਾਈਕਲ ਚੱਕਿਆ ਮੁੰਡੇ ਦਾ ਨਾ ਇਹ ਤੋਂ ਚੱਕ ਕੇ ਇਹਨਾਂ ਨੇ ਬਾਰਦਾਤਾ ਕੀਤੀਆਂ ਆਰਾਮਨਗਰ ਦੇ ਦੋ ਤਿੰਨ ਜਗ੍ਹਾ ਤੇ ਉਧਰ ਵੀ ਕਰਕੇ ਆਇਆ ਕਿ ਤੇ ਕਾਲੀ ਕਾਨੂੰਨੀ ਵੀ ਕੀਤੀ ਤੇ ਮੈਂ ਸਮਝ ਗਿਆ ਮੈਂ ਕਿ ਕੋਈ ਚੋਰ ਆਇਆ ਹੋਣਾ ਤੇ ਮੈਂ ਜੈਕਟ ਪਾਈ ਕੋਠੇ ਚੜ ਗਿਆ ਮੈਂ ਉਹਨੂੰ ਦੇਖਣ ਗਿਆ ਮੈਂ ਕਿ ਸ਼ਾਇਦ ਕੋਈ ਕੁੱਤਾ ਘਮੋਣਾ ਆਇਆ ਉਹ ਗੇਟ ਦੇ ਨਾਲ ਖੜਾ ਸੀ ਜਿਹੜਾ ਜੜੀ ਵਾਲਾ ਗੇਟ ਲੱਗਾ ਬੈਠਾ ਤੇ ਇਹ ਨਾ ਹੌਲੀ ਹੌਲੀ ਉਦੋਂ ਹੋ ਗਿਆ ਉਹ ਸਾਹਮਣੇ ਲੀਟ ਫੈਕਟਰੀ ਹੈ ਉਥੇ ਨਾ ਇਦਾਂ ਲੱਗੇ ਆ ਗੱਡ ਰਹੀਏ ਤੂੰ ਉਥੇ ਥੜਾ ਆ ਨਾ ਕਿਹਨਾ ਗੱਲ ਕਰ ਰਿਹਾ ਉਥੇ ਤੇ ਮੈਂ ਸਮਝਾਂਗਾ ਮੈਂ ਕਿਹਾ ਪਿੱਛੇ ਵੀ ਕੋਈ ਹੈਗਾ ਤੇ ਇਹਨੂੰ ਮੈਂ ਦਬਕਾ ਮਾਰਿਆ ਕਿੱਥੇ ਹੈ ਨਾ ਬੁੰਦਲਾ ਫਿਰਿਆ ਕਿ ਭਾਈ ਮੈਂ ਇੱਥੇ ਡੀਜੇ ਦਾ ਕੰਮ ਹੈ ਮੈਂ ਇਦਾਂ ਕੋਈ ਸਭ ਗੱਲ ਨਾ ਕਰੇ ਸਾਫ ਪਹਿਲੋ ਇਧਰ ਨੂੰ ਆ ਗਿਆ ਫਿਰ ਕਹਿੰਦਾ ਮੈਂ ਕਿਹਾ ਸਮਾਂ ਚੱਕ ਲਵਾਂ ਦੋ ਮਿੰਟ ਗਿਆ ਰੱਖੀ ਜਨਾਬ ਦੋ ਜਣੇ ਦੋ ਮਿੰਟ ਹੋ ਗਏ ਦੋ ਮਿੰਟ ਰੋਈ ਦੇ ਇਹ ਬੰਦੇ ਸੀਗੇ ਮਾੜਾ 6 ਜਣੇ ਇਹ ਅੱਛਾ ਇਹ 6 ਜਣਾਂ ਨੇ ਮੈਨੂੰ ਲੈਣ ਤੇ ਘੇਰਾ ਇੱਥੇ ਆਪਣੇ ਜਖਮ ਮਾੜਾ ਤੇ ਫੋ ਮੇਰੇ ਸਾਰੇ ਜਖਮ ਨਾਲ ਦੇਖੋ ਮੈਨੂੰ ਅੱਜ ਬੜੇ ਗਰੇ ਮਾੜਾ ਕਿਰਚਾ ਮਾਰੀਆਂ ਸੀਗੇ ਅਸਨ ਹਾਂ ਇੱਕ ਦਿਨ ਅੱਜ ਮੈਨੂੰ ਠੀਕ ਹੈ ਨਹੀਂ ਬਾਕੀਆਂ ਦੇ ਸਾਰੇ ਕਿੱਥੇ ਆ ਅੰਕਲ ਨਾ ਦੇ ਮਕਸੂਦ ਦਾ ਹੀ ਅੰਕਲ ਘੁੰਮਦੇ ਘੁੰਮਦੇ ਇੱਧਰ ਆ ਗਏ ਅੰਕਲ ਨਹੀਂ ਘੁੰਮਣੇ ਕਿ ਕਸੂਰ ਹੈ ਰਹਿਣ ਵਾਲਾ ਕਿੱਥੇ ਦਾ ਮੈਂ ਮਕਸੂਦੇ ਰਹਿਣਾ ਅੰਕਲ ਕਿਹੜਾ ਮਹੱਲਾ ਦਾ ਅੰਕਲ ਉਹ ਸੀ ਇਹ ਵੀ ਲੰਦੇ ਆਪਣਾ ਰਵੀਦਾਸ ਨਗਰ ਕਰਦਾ ਨੰਬਰ ਬੋਲ ਯਾਰ ਭਾਈ ਨੰਬਰ ਨਹੀਂ ਆਦੇ ਨਾ ਤੈਨੂੰ ਯਾਦ ਹੁੰਦਾ ਸਾਰਾ ਕੁਝ ਆ ਇੱਕ ਮਿੰਟ ਫੋਨ ਵੀ ਆ ਗਿਆ ਅੱਜ ਮੈਂ ਰੁਕ ਤੈਨੂੰ ਯਾਦ ਆ ਕੇ ਨਾਲ ਕੁਝ ਆਉਂਦਾ ਥੱਲੇ ਬੈਠ ਓ ਥੱਲੇ ਖੜਾ ਹੋ ਕੇ ਬਾਈ ਬੜੀ ਬੜੀ ਓਡੀ ਫੋਨ ਕਰਦਾ ਉਹ ਇਹਦਾ ਜਾਇਮ ਨੂੰ ਮੈਂ ਕਹਤਾ ਲੋਕਾਂ ਚਾਹੀ ਭਾਈ ਇਹਨੂੰ ਕੀ ਲੋੜ ਆ ਭਾਈ ਇਹਨੂੰ ਚੋਰੀਆਂ ਹੋਈਆਂ ਇਹਨੂੰ ਫੜ ਕੇ ਤੈਨੂੰ ਉਦੋਂ ਕਿਹਾ ਸੀ ਨਾ ਚਲ ਜਾ ਘਰ ਹਾਂਜੀ ਉਦੋਂ ਤੈਨੂੰ ਜਿਹੜਾ ਕਿਹਾ ਮੈਂ ਤਾਂ ਮੈਂ ਪਹਿਲਾਂ ਗੱਡੀ ਆਸ ਬੈਠੇ ਗੱਡੀ ਆਪਾਂ ਲੋੜ ਗੱਡੀ ਦੇ ਵਿੱਚ ਝਾਤੀਆਂ ਮਾਰਦਾ ਤੈਨੂੰ ਫੇਰ ਉਦੋਂ ਇਹਨੂੰ ਮੈਂ ਪਹਿਲਾਂ ਰਾਜ ਨੂੰ ਬਹੀ ਮੈਂ ਥੋੜੀ ਮਾਰ ਤੁਸੀਂ ਦੇਖਿਆ ਮੈਨੂੰ ਤਾਂ ਉਹੀ ਮੈਂ ਤੁਹਾਨੂੰ ਕਹਿੰਦੇ ਹਾਂ ਨਾਲ ਮੈਂ ਤਾਂ ਨਿਕਲ ਗਿਆ ਨਾਲ ਦਾ ਭਜ ਹੈ ਗਿਆ ਫਿਰ ਇਨਾ ਆ ਜੀ ਤਾ ਮੈਂ ਤਾਂ ਫੜ ਗਿਆ ਤਾਂ ਤੂੰ ਨਿਕਲ ਤੂੰ ਪਹਿਨੇ ਸਾਰੇ ਲਿੰਕ ਨੇ ਚੋਰੀ ਕੀਤੀ ਸੀ ਜਿਸ ਦਿਨ ਵਾਲਮੀਕੀ ਘੜਦੋ ਇਹਨੂੰ ਮੱਲੇ ਹੀ ਪੂਰਾ ਜਲੂਸ ਇਹ ਇਹ ਵੀ ਬੰਦਾ ਹੈ ਤੇਰਾ ਹਾਂਜੀ ਨਾ ਕੀ ਦਰਾ ਤੇਰਾ ਕੋਈ ਮਾਗਬ ਹੈਗਾ ਉੱਥੇ ਨਹੀਂ ਨਹੀਂ ਨਾ ਕੀ ਜਾ ਤੂੰ ਨੰਬਰ ਨਹੀਂ ਤੂੰ ਲੱਗੇ ਆ ਬੰਦਾ ਹੋਈ ਰਾਮ ਨਗਰ ਤੋਂ ਬੋਲ ਰਹੇ ਸਰ ਰਾਮ ਨਗਰ ਰੇਲਵੇ ਫੜੇ ਤੇ ਲੱਗੇ ਹੋ ਝੋ ਲੱਗੇ ਭਾਈ ਤੇਰਾ ਮਾਗਬ ਕਿੱਥੇ ਰਹਿੰਦਾ ਕਿੱਥੇ ਆ ਜਲੰਧਰ ਜਲੰਧਰ ਸਰ ਡਿਵੀਜ਼ਨ ਨੰਬਰ 1 ਰਹਿੰਦਾ ਪਰ ਉਹ ਦੇਖਿਆ ਮਰ ਲੋ ਉਧਰ ਇੱਧਰ ਕਿ ਲੈਣਾ ਆ ਭਾਈ DJ ਦੇ ਕੰਮ ਤੇ ਆ ਕਿੱਥੇ DJ ਆ ਤੇਰਾ ਕਿਹੜੀ ਦਿੱਕਤ ਤੇ ਤੇਰੇ ਕੋ ਫੋਨ ਹੈਗਾ ਨਹੀਂ ਭਾਈ ਨਹੀਂ ਨਹੀਂ ਕਿੱਥੇ ਆਂ ਡੀਏ ਤੇ ਕਿੱਥੇ ਕਿੱਥੇ DJ ਆ ਪਾਰਟੀ ਕਿੱਥੇ ਹੀ ਲੋਣੀ ਨਹੀਂ ਕਿੱਥੇ ਕੀਤੀ ਆ ਦੱਸ ਜਗ੍ਹਾ ਦੱਸ ਪਲਾਟ ਹੀ ਦਾ ਵੱਟਾ ਭਾਈ ਉਹ ਕਿਹੜੀ ਜਗ੍ਹਾ ਆ ਗਾਜੀ ਗੁੱਲੇ ਆਰਾਮਨਗਰ ਇੰਡਸਟਰੀ ਏਰੀਆ ਤੇਰਾ ਨਹੀਂ DJ ਕਿਹਦਾ ਲਾਣਾ ਆ ਤੂੰ DJ ਕਿਹਦਾ ਆ ਕੋਈ ਨਹੀਂ ਕੋਈ ਨਹੀਂ ਵਾਵਾ ਨੰਬਰ ਹੈਗਾ ਦਾ ਕੁਝ ਨਹੀਂ ਹੈਗਾ ਤੇ ਪਹਿਲਾ ਯਾਰ 11